ਆ ਗਏ, ਆ ਗਏ, ਆ ਗਏ।
ਹਾਂਜੀ,
ਅੱਜ ਜਿਹੜਾ ਧਰਨਾ ਕਿਸ ਤਰ੍ਹਾਂ ਦਾ ਰਿਹਾ ਜੀ? ਮਤਲਬ ਕਿਸ ਤਰ੍ਹਾਂ ਦਾ ਪ੍ਰੋਟੈਸਟ ਰਿਹਾ ਜੀ?
ਦੇਖੋ ਜੀ, ਜਿਹੜਾ ਅੱਜ ਦਾ ਧਰਨਾ ਸੀ ਉਹ ਜਿਸ ਤਰ੍ਹਾਂ ਬਿਜਲੀ ਦਰਾਂ ਦੇ ਵਿੱਚ ਵਾਧਾ ਕੀਤਾ ਹੈ ਉਸ ਨੂੰ ਲੈ ਕੇ ਸੀਗਾ, ਔਰ ਪੈਟਰੋਲ ਡੀਜ਼ਲ ਦੇ ਵਿੱਚ ਜਿਹੜਾ ਵੈਟ ਵਧਾਇਆ ਗਿਆ, ਪੈਟਰੋਲ ਵੀ ਮਹਿੰਗਾ ਹੋ ਗਿਆ, ਡੀਜ਼ਲ ਵੀ ਮਹਿੰਗਾ ਹੋ ਗਿਆ, ਨਾਲ ਨਾਲ ਬੱਸਾਂ ਦਾ ਕਿਰਾਇਆ ਵੀ ਵਧਾ ਦਿੱਤਾ ਗਿਆ। ਔਰ ਇਹ 7 ਕਿਲੋ ਵਾਟ ਤੇ ਅਸੀਂ ਸਕੀਮ ਦਿੱਤੀ ਸੀ ਕਾਂਗਰਸ ਪਾਰਟੀ ਨੇ, ਔਰ ਇਹਦੇ ਵਿੱਚ ਤੁਸੀਂ ਸਾਰੇ ਆਉਣੇ, ਈਵਨ ਪੱਤਰਕਾਰ ਸਾਥੀ ਵੀ ਆਉਂਦੇ। ਮੈਂ ਬੇਨਤੀ ਕਰਾਂਗਾ ਕਿ ਇਸ ਮੁੱਦੇ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਔਰ ਸਰਕਾਰ ਦੇ ਕੰਨਾਂ ਤੱਕ ਪਹੁੰਚਾਇਆ ਜਾਵੇ। 7 ਕਿਲੋ ਵਾਟ ਤੱਕ 3 ਰੁਪਏ ਦੀ ਤੁਹਾਨੂੰ ਛੋਟ ਸੀ, ਅੱਜ ਉਹ ਜਿਹੜੀ ਛੋਟ ਹੈ ਉਹ ਬੰਦ ਕਰਤੀ ਆਦਰਨੀਆ ਖਜ਼ਾਨਾ ਮੰਤਰੀ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਹੋਰਾਂ ਨੇ। ਜਾਣੀ ਕਿ ਜਿਹੜਾ ਮਿਡਲ ਕਲਾਸ ਹੈ, ਆਮ ਵਪਾਰੀ ਹੈ, ਛੋਟਾ ਦੁਕਾਨਦਾਰ ਜਿਹੜਾ ਵੈਟ ਦਿੰਦਾ ਹੈ, GST ਦਿੰਦਾ ਹੈ, ਬੇਸਿਕਲੀ ਟੈਕਸ ਭਰਦਾ ਹੈ, ਜਿਹਦੇ ਕਰਕੇ ਪੰਜਾਬ ਚੱਲਦਾ ਹੈ ਤੇ ਦੇਸ਼ ਚੱਲਦਾ ਹੈ। ਸੋ ਉਹ ਜਿਹੜੇ ਲੋਕਾਂ ਤੋਂ ਅਸੀਂ ਰਾਹਤ, ਇੱਕ ਹੀ ਰਾਹਤ ਦਿੱਤੀ ਸੀ ਉਹਨਾਂ ਨੂੰ, ਹੋਰ ਕੋਈ ਰਾਹਤ ਹੀ ਹੈ ਨਹੀਂ ਜਿਹੜੀ ਜਾਤੀ ਨਾਲ ਨਹੀਂ ਸੀ ਸੰਬੰਧਿਤ ਕਿ ਐਸਸੀ ਨੂੰ ਮਿਲੂਗੀ, OBC ਨੂੰ ਮਿਲੂਗੀ ਜਾਂ ਜਨਰਲ ਕੈਟਾਗਰੀ ਨੂੰ ਮਿਲੂਗੀ। That is for everybody, ਹਰ ਵਰਗ ਵਾਸਤੇ ਸੀ। ਉਹ ਇਹਨਾਂ ਨੇ 3 ਰੁਪਏ ਦੀ ਸਬਸਿਡੀ ਜਿਹੜੀ ਹੈ ਖਤਮ ਕਰ ਦਿੱਤੀ। ਔਰ ਇਹਦੇ ਨਾਲ ਨਾਲ ਮੈਨੂੰ ਲੱਗਦਾ ਹੈ 5000 ਰੁਪਏ ਤੱਕ ਦਾ ਵਾਧੂ ਬੋਝ ਹਰ ਇੱਕ ਖਪਤਕਾਰ ਤੇ ਮਹੀਨੇ ਦਾ ਪਏਗਾ। ਇਹਦੇ ਨਾਲ ਨਾਲ ਵੱਡਾ ਨੁਕਸਾਨ ਕੀ ਹੋਣਾ ਹੈ ਕਿ ਜਿਹੜੇ ਗਰੀਬਾਂ ਨੂੰ 600 ਯੂਨਿਟ ਬਿਜਲੀ ਤੁਸੀਂ ਫ੍ਰੀ ਕੀਤੀ ਹੈ, ਬਹੁਤ ਸਾਰੇ ਆਪਦੀ ਲਿਮਿਟ ਐਕਸੀਡ ਕਰ ਜਾਂਦੇ ਹੈ ਕਈ ਮਹੀਨਿਆਂ 'ਚ, ਖਾਸ ਕਰਕੇ ਗਰਮੀ ਦੇ ਮਹੀਨਿਆਂ 'ਚ। ਜਦੋਂ ਲਿਮਿਟ ਐਕਸੀਡ ਕਰ ਜਾਣਗੇ, 601 ਯੂਨਿਟ ਹੋ ਜਾਣਗੇ, ਤਾਂ ਉਹਨਾਂ ਨੂੰ ਵੀ ਉਹ 3 ਰੁਪਏ ਵਾਲੇ ਤੇ ਕੰਮ 'ਚ ਆ ਜਾਣਗੇ, ਤੇ ਜਿਹੜੀ ਉਹਨਾਂ ਨੂੰ ਸਬਸਿਡੀ ਵੀ ਮਿਲਦੀ ਹੈ ਉਹ ਵੀ ਉਹਨਾਂ ਮਹੀਨਿਆਂ ਦੇ ਵਿੱਚ ਪੈਸੇ ਸਰਕਾਰ ਉਹਨਾਂ ਤੋਂ ਪੂਰੇ ਕਰ ਜਾਣਗੇ। ਬੇਸਿਕਲੀ ਸਰਕਾਰ ਬੇਵਕੂਫ ਬਣਾ ਰਹੀ ਹੈ। ਵੈਂਟੀਲੇਟਰ ਤੇ ਸਰਕਾਰ ਖਜ਼ਾਨਾ ਹੈਗਾ, ਤੁਸੀਂ ਦੇਖੋ ਨਾ 61,000 ਕਰੋੜ ਰੁਪਇਆ ਇਹਨਾਂ ਨੇ 2 ਸਾਲਾਂ ਚ ਕਰਜ਼ ਲੈ ਲਿਆ ਸੀਗਾ, ਤੇ ਇਸ ਵਾਰੀ ਦਾ ਜਿਹੜਾ ਮਾਰਚ ਚ ਬਜਟ ਪੇਸ਼ ਕੀਤਾ ਸੀਗਾ ਉਹਦੇ ਵਿੱਚ 30,000 ਕਰੋੜ ਰੁਪਏ ਦੀ ਤਜਵੀਜ਼ ਰੱਖੀ ਸੀ, ਯਾਨੀ ਕਿ 91,000 ਕਰੋੜ ਰੁਪਏ ਦਾ ਕਰਜ਼ ਪੰਜਾਬ ਦੀ ਗਵਰਨਮੈਂਟ ਨੇ 3 ਸਾਲਾਂ ਦੇ ਵਿੱਚ ਲਿਆ। 30,400 ਕਰੋੜ ਰੁਪਏ ਦੀ ਜਿਹੜੀ ਇੱਕ ਲਿਮਿਟ ਹੁੰਦੀ ਹੈ, ਜਿਹੜੀ ਸੈਂਟਰ ਗਵਰਨਮੈਂਟ ਦੀ ਹੁੰਦੀ ਹੈ, ਇਹਨਾਂ ਨੇ ਉਹਨਾਂ ਨੂੰ ਲਿਖਿਆ ਕਿ ਸਾਨੂੰ 10,000 ਕਰੋੜ ਰੁਪਇਆ ਵਾਧੂ ਇਹ ਸਾਨੂੰ ਦਿਓ ਇਹਦੇ ਤੇ, ਤਾਂ ਜੋ ਸਾਡੇ ਕੋਲੇ ਪੈਸੇ ਹੈ ਨਹੀਂ ਆ। 10,000 ਵਾਧੂ ਇਹਨਾਂ ਨੇ ਲਿਮਿਟ 'ਚ ਵਾਧਾ ਮੰਗਿਆ ਪਿੱਛੇ ਜੇ ਜਿਹੜੀ ਚਿੱਠੀ ਲਿਖੀ ਹੈ। ਸੋ ਕੈਗ ਕਹਿ ਰਹੀ ਹੈ ਕਿ ਐਕਸਪੈਂਡੀਚਰ ਵੱਧ ਗਿਆ, ਖਰਚਾ ਵੱਧ ਗਿਆ ਤੇ ਰੈਵਨਿਊ ਘਟ ਗਿਆ, ਪੰਜਾਬ ਨੇ ਬਚਣਾ ਨਹੀਂਗਾ।
ਸੋ ਕਈ ਵਾਰੀ ਪੰਜਾਬ ਦੇ ਮੁੱਖ ਮੰਤਰੀ, ਖਜ਼ਾਨਾ ਮੰਤਰੀ ਕਹਿੰਦੇ ਅਸੀਂ ਰੈਵਨਿਊ ਵਧਾਤਾ, 10% ਰੈਵਨਿਊ ਤਾਂ ਵਧ ਗਿਆ, ਲੇਕਿਨ 13% ਖਰਚਾ ਵਧ ਗਿਆ। ਯਾਨੀ ਕਿ ਤੁਹਾਡਾ ਐਕਸਪੈਂਡੀਚਰ ਬੇਫਜ਼ੂਲ ਜਿਹੜੀ ਤੁਸੀਂ ਖਰਚਾ ਕਰ ਰਹੇ ਹੋ ਵਧ ਗਿਆ। ਮੈਂ ਇਹ ਗੱਲ ਕਹਿ ਰਿਹਾ ਕਿ ਪੰਜਾਬ ਦੇ ਵਿੱਚ ਤੁਸੀਂ ਇੱਕ ਚੀਜ਼ ਨਹੀਂ ਬਣਾਈ। ਇੱਕ ਚੀਜ਼ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਗਿਣਾ ਦੇਣ ਕਿ ਕੋਈ ਮੈਂ ਮੈਡੀਕਲ ਕਾਲਜ ਬਣਾਤਾ ਤੇ ਕੰਪਲੀਟ ਕਰਤਾ, ਜਿਹਦੀ ਜ਼ਮੀਨ ਲੈ ਕੇ ਉਹਦੀ ਬਿਲਡਿੰਗ ਖੜੀ ਕਰਕੇ ਤੇ ਉਹਨੂੰ ਚੱਲਦਾ ਕਰਤਾ ਹੋਵੇ, ਇੱਕ ਚੀਜ਼ ਦਿਖਾ ਦੇਣ, ਕੋਈ ਪੁਲ ਦਿਖਾ ਦੇਣ, ਕੋਈ ਬੱਸ ਅੱਡਾ ਦਿਖਾ ਦੇਣ, ਕੋਈ ਸਕੂਲ ਦਿਖਾ ਦੇਣ। ਸਕੂਲ ਆਫ ਐਮੀਨੈਂਸ ਤੇ ਵੀ ਰੰਗ ਰੋਗਨ ਮਾਰ ਕੇ ਜਿਹੜਾ ਸਾਡਾ ਪੁਰਾਣਾ ਸਕੂਲ ਹੈ ਉਹਨੂੰ ਸਕੂਲ ਆਫ ਐਮੀਨੈਂਸ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੈਂ ਕਹਿ ਰਿਹਾ ਕਿ ਇੱਕ ਵੀ ਨਵੀਂ ਚੀਜ਼ ਤੁਹਾਡੇ ਇੱਥੇ ਸੁਨਾਮ ਦੇ ਵਿੱਚ ਮੰਤਰੀ ਸਾਹਿਬ ਨੇ ਉਹ ਦੱਸ ਦੇਣ, ਹੁਣ ਤਾਂ ਅੱਜ ਕੱਲ੍ਹ ਗਿੱਦੜਬਾਹਾ ਇੰਚਾਰਜ ਲੱਗੇ ਨੇ ਉਹ, ਸੁਨਾਮ ਦੇ ਮਿਨਿਸਟਰ ਸਾਹਿਬ ਦੱਸ ਦੇਣ ਕਿ ਉਹਨਾਂ ਨੇ 5 ਸਾਲਾਂ 2.5 ਸਾਲਾਂ ਦੇ ਵਿੱਚ ਕਿਹੜੀ ਨਵੀਂ ਚੀਜ਼ ਜਿਹੜੀ ਨੀਹਾਂ ਕੱਢ ਕੇ ਨਵੀਂ ਬਣਾਈ ਹੋਵੇ। Any school, any hospital, any ਪੁਲ, ਐਨੀ ਕੋਈ ਮੈਡੀਕਲ ਕਾਲਜ, ਐਨੀ ਬੱਸ ਸਟੈਂਡ ਜੇ ਕੋਈ ਬਣਾਇਆ ਹੈ ਤਾਂ ਪਲੀਜ਼ ਉਹ ਵਿਸਤਾਰਪੂਰਵਕ ਤੁਸੀਂ ਵੀ ਮੈਨੂੰ ਜਾਣਕਾਰੀ ਦੇ ਦਿਓ। ਜਿਹੜੇ ਮੁਹੱਲਾ ਕਲੀਨਿਕ ਵੀ ਬਣਾਏ ਉਹ ਵੀ ਓਲਡ ਪੁਰਾਣੀਆਂ ਬਿਲਡਿੰਗਸ ਦੇ ਵਿੱਚ ਤੁਸੀਂ ਉਹਨਾਂ ਦਾ ਨਾਮ ਬਦਲਤਾ। ਹਾਲਾਂਕਿ ਉਹ ਕੇਂਦਰ ਸਰਕਾਰ ਦੀ ਸਕੀਮ ਹੈ, ਉਹਨਾਂ ਨੂੰ ਕਿਹਾ ਜਾਂਦਾ ਹੈ ਵੈਲਨੈਸ ਸੈਂਟਰ, ਤੇ 550 600 ਕਰੋੜ ਰੁਪਈਆ ਜਿਹੜਾ ਹੈਗਾ ਕੇਂਦਰ ਸਰਕਾਰ ਨੇ ਰੋਕ ਲਿਆ ਇਸ ਗੱਲ ਦਾ। ਉਹ ਕਹਿੰਦੀ ਵੀ ਇਹ ਤਾਂ ਵੈਲਨੈਸ ਸੈਂਟਰ ਸੀ, ਤੁਸੀਂ ਆਮ ਆਦਮੀ ਪਾਰਟੀ ਦੇ ਕਲੀਨਿਕ ਬਣਾਤੇ, ਹੁਣ ਅਸੀਂ ਤੁਹਾਨੂੰ ਪੈਸੇ ਨਹੀਂ ਦਿੱਤੇ, ਇਹ ਵੀ ਨੁਕਸਾਨ ਕੀਤਾ। ਸੋ ਟੋਟਲ ਐਂਡ ਟੋਟਲ ਮਿਸਮੈਨੇਜਮੈਂਟ ਦੀ ਜਿਹੜੀ ਸਰਕਾਰ ਹੈ। ਹੁਣ ਜਿਹੜੇ ਰੈਵਨਿਊ ਵਧਿਆ, ਇਹ ਕਹਿੰਦੇ ਰੈਵਨਿਊ ਕਿੱਥੋਂ ਵਧਿਆ? ਇਹਨਾਂ ਨੇ ਜਿਹੜੀ ਇੱਕ ਲਿਕਰ ਪਾਲਿਸੀ ਹੈ, ਸ਼ਰਾਬ, ਅੰਗਰੇਜ਼ੀ ਦਾਰੂ ਦਾ ਕੋਟਾ ਖੋਲ ਰੱਖਿਆ। ਉਹ ਕੋਟਾ ਕੀ ਹੈ? ਅੰਗਰੇਜ਼ੀ ਦਾਰੂ ਦੀ RTI ਪਾਓ ਵੀ ਕਿੰਨੀ ਖਪਤ ਹੋਈ ਹੈ ਪੰਜਾਬ 'ਚ ਜਾਂ ਕਿੰਨੀ ਬਾਹਰ ਗਈ ਹੈ। ਸਾਡੇ ਅੰਗਰੇਜ਼ੀ ਦਾਰੂ ਉਨੀ ਲੱਗਦੀ ਹੀ ਨਹੀਂ। ਉਹ ਕੋਟਾ ਇਸ ਕਰਕੇ ਖੋਲਿਆ ਕਿ ਕੋਟਾ ਜਦੋਂ ਓਪਨ ਕਰਤਾ, ਪਹਿਲਾਂ ਕੋਟੇ ਤੇ ਬੰਦਿਸ਼ ਹੁੰਦੀ ਸੀ ਵੀ ਅੰਗਰੇਜ਼ੀ ਦਾਰੂ ਦੀ ਜਿਹੜੀ ਫੈਕਟਰੀ ਹੈ ਉਹ ਇੰਨੀ ਦਾਰੂ ਹੀ ਬਾਹਰ ਵੇਚ ਸਾਨੂੰ ਦੇ ਸਕਦੀ ਹੈ, ਇੰਨਾ ਕੋਟਾ ਹੀ ਹੈ। ਹੁਣ ਕੋਟਾ ਅਨਲਿਮਟਿਡ ਹੈ। ਉਹ ਜਿਹੜੀ ਦਾਰੂ ਹੈ ਹੁਣ ਸਮਗਲਿੰਗ ਹੋ ਰਹੀ ਹੈ। ਸਮਗਲਿੰਗ ਕਿੱਥੇ ਹੋ ਰਹੀ ਹੈ? ਗੁਜਰਾਤ ਤੇ ਬਿਹਾਰ 'ਚ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਪੰਜਾਬ ਦੀ ਸ਼ਰਾਬ ਦੇ ਉਹਨਾਂ ਨੇ FIR ਕੱਟੀ ਹੈ। ਇਹਨਾਂ ਨੂੰ ਰੈਵਨਿਊ ਆ ਰਿਹਾ ਹੈ। ਠੇਕੇਦਾਰ ਨੂੰ ਇਹ ਆਏ ਸਾਲ 20% ਵਧਾ ਕੇ ਦੇ ਦਿੰਦੇ ਹੈ, ਜਿਹੜੇ ਉਹ ਵੱਡੇ ਵੱਡੇ ਠੇਕੇਦਾਰ ਹੈ। ਰੈਵਨਿਊ ਜਿਹੜਾ ਸਾਰੇ ਦਾ ਸਾਰਾ ਰੈਵਨਿਊ ਹੈ ਉਹ ਦੋ ਚੀਜ਼ਾਂ ਤੋਂ ਹੀ ਹੈ। ਸ਼ਰਾਬ ਤੋਂ ਜ਼ਿਆਦਾ ਮੁੱਖ ਹੈਗਾ ਕਿ ਇਹਨਾਂ ਨੇ ਐਕਸਾਈਜ਼ ਤੋਂ ਰੈਵਨਿਊ ਵਧਾਇਆ। ਉਹਦਾ ਕਾਰਨ ਮੈਂ ਤੁਹਾਨੂੰ ਦੱਸਦਾ, ਇਹ ਤਾਂ ਕੰਮ ਠੀਕ ਹੈ ਕਿ ਦਾਰੂ ਇਹ ਕਹਿੰਦੇ ਯਾਰ ਸਾਨੂੰ ਕੀ ਹੈ ਸਮਗਲ ਹੋਈ ਜਾਵੇ। ਹੁਣ ਦੱਸੋ ਫੈਕਟਰੀ ਵਾਲਾ ਕਿੰਨੀ ਦਾਰੂ ਵੇਚ ਰਿਹਾ, ਕਿੰਨੇ ਪੈਸੇ ਬਣਾ ਰਿਹਾ ਹੈ? ਫੈਕਟਰੀ 'ਚ ਵੱਧ ਬੋਟਲਿੰਗ ਹੋ ਰਹੀ ਹੈ ਤਾਂ ਫਿਰ ਉਹ ਸਰਕਾਰ ਨੂੰ ਕਿੰਨੇ ਪੈਸੇ ਦੇ ਰਿਹਾ ਹੈ, ਬੰਦਿਆਂ ਨੂੰ ਕਿੰਨੇ ਦੇ ਰਿਹਾ ਹੈ? ਨੈਚੁਰਲੀ ਉਹ ਆਪਦਾ ਢਿੱਡ ਕਿੰਨਾ ਭਰ ਰਿਹਾ। ਕਿੱਡੀ ਵੱਡੀ ਸਮਗਲਿੰਗ ਪੰਜਾਬ ਦੇ ਵਿੱਚ ਇਹ ਜਿਹੜੀ ਹੋ ਰਹੀ ਹੈ, ਜਿਹਦੇ ਤੇ ਇਹਨਾਂ ਦਾ ਕੋਈ ਧਿਆਨ ਨਹੀਂ। ਸੋ ਮੇਰੇ ਕਹਿਣ ਦਾ ਮਤਲਬ ਐਕਸਪੈਂਡੀਚਰ ਵੱਧ ਗਿਆ, 9-900 ਕਰੋੜ ਰੁਪਈਆ ਇਹਨਾਂ ਨੇ ਆਪਦੀਆਂ ਮਸ਼ਹੂਰੀਆਂ ਵਾਸਤੇ ਰੱਖਿਆ ਹੈ। ਛੋਟੇ ਛੋਟੇ ਜਿਹੜੇ ਚੈਨਲਸ ਹੈ, ਤੁਹਾਨੂੰ ਨਹੀਂ, ਪਿੰਡਾਂ ਵਾਲਿਆਂ ਨੂੰ ਜਾਂ ਸ਼ਹਿਰਾਂ ਵਾਲਿਆਂ ਨੂੰ, ਇਹ ਛੋਟੇ ਛੋਟੇ ਚੈਨਲਸ ਨੂੰ ਪੱਕਾ ਤੁਸੀਂ ਆਰਟੀਆਈ ਪਾਓ, 3-3 ਕਰੋੜ ਰੁਪਇਆ ਦੇ ਰਹੇ ਆ, 4-4 ਕਰੋੜ, ਜਿਹੜੀਆਂ ਕਿ ਵਿਦਆਊਟ ਨੋਰਮਸ ਤੋਂ ਦਿੱਤਾ ਜਾ ਰਿਹਾ ਹੈ। ਬਿਨਾਂ ਨੋਰਮਸ ਤੋਂ ਇਹ ਦੇ ਨਹੀਂ ਸਕਦੇ। ਤੇ ਜਿਹੜੇ ਵੱਡੇ ਮੀਡੀਆ ਹਾਊਸਸ ਆ, ਉਹਨਾਂ ਨੂੰ ਪੈਸਾ ਬਹੁਤ ਜਾ ਰਿਹਾ। ਸੋ ਮੇਰੇ ਕਹਿਣ ਦਾ ਮਤਲਬ ਕਿ ਇਹ ਬਿਨ ਵਿਉਂਤਾ ਕੰਮ ਚੱਲ ਰਿਹਾ। ਇਸੇ ਕਰਕੇ ਇਹਨਾਂ ਨੇ 10,000 ਕਰੋੜ ਰੁਪਏ ਦਾ ਵਾਧੂ ਜਿਹੜਾ ਇਹਨਾਂ ਨੇ ਕਿਹਾ ਕਿ ਸਾਨੂੰ ਉਹ ਵਾਧੂ ਪੈਸਾ ਹੋਰ ਚਾਹੀਦਾ, ਕਰਜ਼ਾ ਹੋਰ ਚਾਹੀਦਾ, ਸਾਡੀ ਲਿਮਿਟ ਐਕਸੀਡ ਕੀਤੀ ਜਾਵੇ। So that is the basically reason. ਕੋਈ ਨਵੀਂ ਇੱਕ ਸੜਕ ਨਹੀਂ ਬਣਾਈ ਜਿਹੜੀ ਐਕਵਾਇਰ ਕਰਕੇ। ਹਾਂ, ਕੋਈ ਪੁਰਾਣੀ ਸੜਕ ਦੇ 5 ਸਾਲਾਂ ਬਾਅਦ ਲੁੱਕ ਪਾਤੀ ਹੋਵੇ ਤਾਂ ਮੈਨੂੰ ਕੋਈ ਉਹਦਾ ਮੈਂ ਕਹਿ ਨਹੀਂ ਸਕਦਾ। ਪੁਰਾਣੇ ਸਕੂਲ ਨੂੰ ਕਰਕੇ ਕੁਝ ਬਣਾਤਾ ਹੋਵੇ ਤਾਂ ਉਹ ਮੈਂ ਕਹਿ ਨਹੀਂ ਸਕਦਾ। ਬਟ ਐਨੀਥਿੰਗ ਨਿਊ ਕੋਈ ਗਿਣਾ ਦੇਣ ਅਮਨ ਅਰੋੜਾ ਜੀ ਔਰ ਕੋਈ ਪੰਜਾਬ ਦਾ ਮੰਤਰੀ ਕਿ ਅਸੀਂ ਆਹ ਨਵਾਂ ਇਨਫਰਾ ਬਣਾਤਾ। ਕਰਜ਼ਾ ਲੈ ਲਓ ਤੁਸੀਂ। ਅਸੀਂ 75,000 ਕਰੋੜ ਰੁਪਇਆ ਲਿਆ ਸੀ, ਲੇਕਿਨ ਅਸੀਂ ਮੈਡੀਕਲ ਕਾਲਜ 5 ਸਾਲਾਂ 'ਚ, ਇਹਨਾਂ ਨੇ 3 ਸਾਲਾਂ 'ਚ 91,000 ਕਰੋੜ ਤੇ ਆ ਗਏ। ਸੋ ਇਸ ਗੱਲ ਤੇ ਤੁਸੀਂ ਲੋਕ ਜ਼ਰਾ ਗੌਰ ਫਰਮਾਓ, ਮੀਡੀਆ ਹਾਊਸਿਸ ਗੌਰ ਫਰਮਾਉਣ ਔਰ ਇਹ ਜਿਹੜਾ ਵਾਧੂ ਬੋਝ ਪਾਇਆ ਗਿਆ ਲੋਕਾਂ ਤੇ, ਇਹਦੇ ਬਾਰੇ ਜ਼ਰਾ ਖਿਆਲ ਰੱਖਣ। ਇਸ ਕਰਕੇ ਅੱਜ ਦਾ ਧਰਨਾ ਲਾਇਆ ਗਿਆ ਸੀ। ਪਹਿਲਾਂ ਜ਼ਿਲ੍ਹੇ ਸਤਰ ਤੇ ਅਸੀਂ ਧਰਨੇ ਲਾਏ ਗਏ, ਅੱਜ ਪਾਵਰ ਕਾਰਪੋਰੇਸ਼ਨ ਦੇ ਦਫ਼ਤਰ ਦੇ ਬਾਹਰ ਲਾਇਆ ਗਿਆ। ਸੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਵੀ ਅਨਾਉਂਸ ਕੀਤਾ ਕਿ ਲਾਅ ਐਂਡ ਆਰਡਰ ਤੇ ਹਰ ਥਾਣੇ ਦੇ ਬਾਹਰ ਅਸੀਂ ਸਬ ਡਿਵੀਜ਼ਨ ਤੇ ਸਾਡੇ ਧਰਨੇ ਲੱਗਣਗੇ। ਇਹਨਾਂ ਨੂੰ ਡੇਟ ਕੱਲ ਨੂੰ ਅਨਾਉਂਸ ਕਰ ਦਿੱਤੀ ਜਾਏਗੀ। ਉਸ ਡੇਟ ਤੇ ਮੁਤਲਕ ਸਾਡੇ ਉੱਥੋਂ ਦਾ ਹਲਕਾ ਇੰਚਾਰਜ, ਸਾਡੇ ਸਾਰੇ ਬਲਾਕਾਂ ਦੇ ਪ੍ਰਧਾਨ, ਸਾਡੇ ਉੱਥੋਂ ਦੇ ਕਾਂਗਰਸੀ ਇੱਕ ਜਗ੍ਹਾ ਤੇ ਬੈਠ ਕੇ ਇੱਕ ਥਾਣੇ ਦੇ ਬਾਹਰ ਧਰਨਾ ਦੇਣਗੇ। ਫਿਰ ਅਸੀਂ ਡਿਸਟ੍ਰਿਕਟ ਲੈਵਲ ਤੇ ਐਸਐਸਪੀਆਂ ਦੇ ਬਾਹਰ ਧਰਨੇ ਦੇਵਾਂਗੇ। ਫਿਰ ਅਸੀਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੇ ਘਰ ਦੇ ਬਾਹਰ ਤੇ ਡੀਜੀਪੀ ਦੇ ਦਫ਼ਤਰ ਦੇ ਬਾਹਰ ਅਸੀਂ ਆਉਣ ਵਾਲੇ ਸਮੇਂ 'ਚ ਧਰਨੇ ਦੇਵਾਂਗੇ।
ਰਾਜਾ ਜੀ, ਹੜਤਾਲਾਂ ਚੱਲ ਰਹੀਆਂ ਨੇ, ਹੜਤਾਲਾਂ ਨੇ, ਡਾਕਟਰਾਂ ਦੀ ਹੜਤਾਲ ਦੀ, ਡਾਕਟਰ ਨਹੀਂ ਹੈਗੇ ਜੀ, ਤੇ ਕਾਮਿਆਂ ਦੀ ਹੜਤਾਲਾਂ ਚੱਲੀਆਂ, ਇਹਦੇ ਬਾਰੇ ਕੀ ਕਹਿਣਾ?
ਇਹ ਬਦਲਾਵ ਦੀ ਸਰਕਾਰ ਹੈ, ਇਹਦੇ ਵਿੱਚ ਕਾਮੇ ਕਿਰਤੀ, ਅੱਜ ਬਿਜਲੀ ਮਹਿਕਮੇ ਵਾਲਿਆਂ ਨੇ ਸਟ੍ਰਾਈਕ ਕੀਤੀ ਵੀ ਹੈ ਕੱਲ ਦੀ, ਡਾਕਟਰਾਂ ਨੇ ਸਟ੍ਰਾਈਕ ਕੀਤੀ ਵੀ ਹੈ, ਅਧਿਆਪਕਾਂ ਨੇ ਕੀਤੀ ਵੀ ਹੈ, ਪਟਵਾਰੀਆਂ ਨੇ ਕੀਤੀ ਵੀ ਸੀ। ਮੈਨੂੰ ਲੱਗਦਾ ਹੈ ਕਿ ਪਹਿਲੀ ਸਰਕਾਰ ਹੈ ਜਿਹਦੇ ਵਿੱਚ ਕੋਈ ਐਸੀ ਵਰਗ ਨਹੀਂ ਰਿਹਾ ਜਿਹਨੇ ਸਟ੍ਰਾਈਕ ਨਾ ਕੀਤੀ।
ਹੜਤਾਲ ਨਾ ਕੀਤੀ ਹੋਵੇ। ਸੋ ਇਹ ਬਦਲਾਵ ਦੀ ਸਰਕਾਰ ਆ, ਬਦਲਾਵ ਦੀ ਸਰਕਾਰ ਹਜੇ ਵੇਖੀ ਜਾ, ਹਜੇ ਤਾਂ ਤੁਸੀਂ ਹਜੇ ਤਾਂ ਰੰਗ ਵੇਖੇ ਨਹੀਂ, ਅਗਲੇ 2 ਸਾਲਾਂ ਚ ਤੁਹਾਨੂੰ ਇਹ ਹੋਰ ਰੰਗ ਵਿਖਾਉਣਗੇ।
ਸਰ, ਅਰਵਿੰਦ ਕੇਜਰੀਵਾਲ ਤੇ ਜੋ ਕਾਰਵਾਈ ਹੋ ਰਹੀ ਹੈ ਜੀ, ਪੰਜਾਬ ਕਾਂਗਰਸ ਉਹਨੂੰ ਕਿੱਦਾਂ ਦੇਖਦੀ ਹੈ?
ਦੇਖੋ, ਮੈਂ ਤਾਂ ਸਿਰਫ ਇਹ ਕਹਿਣਾ ਕਿ ਚਾਹੇ ਅਰਵਿੰਦ ਕੇਜਰੀਵਾਲ ਹੈ, ਚਾਹੇ ਕੋਈ ਵੀ ਹੈ, ਕਿਸੇ ਤੇ ਵੈਂਡੇਟਾ ਨਹੀਂ ਹੋਣਾ ਚਾਹੀਦਾ। ਪੰਜਾਬ ਦੇ ਅੰਦਰ ਦੀ ਇਹ ਵਿੱਚ ਵੀ ਇਹਦੀਆਂ ਮਾੜੀਆਂ ਪਿਰਤਾਂ ਪਾਈਆਂ ਗਈਆਂ, ਸਾਡੇ ਕਾਂਗਰਸੀ ਭਰਾਵਾਂ ਨੂੰ ਫੜ ਫੜ ਕੇ ਅੰਦਰ ਦਿੱਤਾ ਗਿਆ, ਕਈਆਂ ਨੂੰ ਵਿਜੀਲੈਂਸ ਦੇ ਘਰ ਵਿਖਾਏ ਗਏ। ਆਈਦਰ ਮੇਰਾ ਆਪੋਜੀਸ਼ਨ ਕੇਜਰੀਵਾਲ ਸਾਹਿਬ ਹੈ, ਚਾਹੇ ਮੈਂ ਇਹ ਚਾਹੁੰਦਾ ਕਿ ਪੰਜਾਬ ਦੇਸ਼ ਦੇ ਅੰਦਰ ਇੱਕ ਵਧੀਆ ਲੋਕਤੰਤਰ ਹੈ ਔਰ ਲੋਕਤੰਤਰ ਦੇ ਮੁਤਾਬਕ ਹਰ ਵਿਅਕਤੀ ਨੂੰ ਆਪਣੀ ਆਵਾਜ਼ ਬੁਲੰਦ ਕਰਨ ਦਾ ਹੱਕ ਹੈ। ਇਹ ਨਹੀਂ ਹੈ ਕਿ ਕਿਸੇ ਦੀ ਆਵਾਜ਼ ਦਬਾਉਣ ਵਾਸਤੇ ਤੁਸੀਂ ਈਡੀ ਦਾ, ਵਿਜੀਲੈਂਸ ਦਾ, ਸੀਬੀਆਈ ਦਾ ਇਸਤੇਮਾਲ ਕਰੋ। ਸਮੇਂ ਦੀਆਂ ਚੁਣੀਆਂ ਸਰਕਾਰਾਂ, ਚਾਹੇ ਉਹ ਪੰਜਾਬ ਦੀਆਂ ਹੈ, ਚਾਹੇ ਉਹ ਸਟੇਟਾਂ ਦੀਆਂ ਹੈ, ਚਾਹੇ ਉਹ ਨੈਸ਼ਨਲ ਸਰਕਾਰਾਂ, ਇਸ ਤਰ੍ਹਾਂ ਦਾ ਕੰਮ ਕਰ ਰਹੀਆਂ ਹਨ ਜਿਹਨੂੰ ਵੈਂਡੇਟਾ ਪੋਲਿਟਿਕਸ ਕਹਿੰਦੇ ਆ। ਬਦਲਾਖੋਰੀ ਦੀ ਰਾਜਨੀਤੀ ਨਾਲ ਕੋਈ ਵੀ ਸਰਕਾਰਾਂ ਨੂੰ ਕੰਮ ਨਹੀਂ ਕਰਨਾ ਚਾਹੀਦਾ।
ਇੱਕ
ਜੀ ਸਰਦਾਰ ਸਾਹਿਬ।
ਪ੍ਰਧਾਨ ਜੀ, ਰਾਹੁਲ ਗਾਂਧੀ ਜੀ ਦਾ ਬਿਆਨ ਆਇਆ ਹੈ ਵੀ ਭਾਰਤ ਦੇ ਵਿੱਚ ਸਿੱਖ ਅਸੁਰੱਖਿਅਤ ਨੇ, ਤੁਹਾਡੀ ਉਹਨਾਂ ਦੇ ਪ੍ਰਤੀ ਕੀ?
ਰਾਜਾ ਜੀ, ਇੱਕ ਕਨਈਆ
ਸੋ ਮੈਨੂੰ ਲੱਗਦਾ ਉਹਨਾਂ ਨੇ ਇਹ ਨਹੀਂ ਕਿਹਾ ਕਿ ਸੁਰੱਖਿਅਤ ਨਹੀਂ ਹੈ ਸਿੱਖ, ਉਹਨਾਂ ਨੇ ਇਹ ਕਿਹਾ ਕਿ ਫਲਾਣਾ ਸਿੰਘ ਜੀ ਤੁਹਾਡਾ ਕੀ ਨਾਮ ਹੈ, ਤਾਂ ਉਹਨਾਂ ਨੇ ਕਿਹਾ ਕਿ ਮੇਰਾ ਨਾਮ, ਮੈਂ ਆਮ ਫਲਾਣਾ ਸਿੰਘ। ਹੀ ਸੈਡ ਕੜਾ, ਪੱਗ, ਕੇਸ ਰੱਖਣ ਵਾਸਤੇ ਤੁਹਾਨੂੰ ਕਿਸੇ ਨੂੰ ਪੁੱਛਣਾ ਪਏਗਾ, ਇਜਾਜ਼ਤ ਲੈਣੀ ਪਏਗੀ।
ਪੱਗ, ਹਾਂਜੀ,
ਸੋ ਕਹਿਣ ਤੋਂ ਭਾਵ ਇਹ ਸੀ, ਰਾਹੁਲ ਗਾਂਧੀ ਕੀ ਕਹਿਣਾ ਚਾਹੁੰਦੇ ਸਨ ਕਿ ਭਾਰਤ ਦੇ ਅੰਦਰ ਬਹੁਤ ਸਾਰੇ ਮਿਨੋਰਿਟੀ ਦੇ ਲੋਕ ਜਿਹੜੇ ਹੈਗੇ ਨੇ, ਚਾਹੇ ਉਹ ਸਿੱਖ ਨੇ ਚਾਹੇ ਕੋਈ ਹੋਰ ਨੇ, ਉਹ ਆਪਣੇ ਆਪ ਨੂੰ ਸੁਰੱਖਿਅਤ ਨਹੀਂ ਮਹਿਸੂਸ ਕਰਦੇ।
ਠੀਕ ਹੈ ਜੀ, ਠੀਕ ਹੈ ਜੀ,
ਉਹਦਾ ਕਾਰਨ ਕੀ ਹੈ ਕਿ ਪਿਛਲੀਆਂ ਸਰਕਾਰਾਂ ਨੇ ਸਾਨੂੰ ਪੋਲਰਾਈਜੇਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਹਿੰਦੂਆਂ ਨੂੰ ਅੱਡ ਵੰਡਣ ਦੀ ਕੋਸ਼ਿਸ਼ ਕੀਤੀ, ਸਿੱਖਾਂ ਨੂੰ ਵੰਡਣ ਦੀ ਕੋਸ਼ਿਸ਼ ਕੀਤੀ, ਲੜਾਉਣ ਦੀ ਕੋਸ਼ਿਸ਼ ਕੀਤੀ, ਮੁਸਲਮਾਨਾਂ ਨੂੰ, ਦਲਿਤ ਭਰਾਵਾਂ ਨੂੰ, ਇਸ ਤਰ੍ਹਾਂ ਦੀ ਰਾਜਨੀਤੀ ਗੰਦੀ ਕੀਤੀ ਤਾਂ ਜੋ ਇੱਕ ਫਿਰਕੇ ਦੀ ਰਾਜਨੀਤੀ ਕਰੀਏ ਤਾਂ ਹਿੰਦੁਸਤਾਨ ਦੀ ਜਿਹੜੀ ਸੱਭਿਅਤਾ ਹੈ ਜਾਂ ਉਹਨੂੰ ਉਹਨਾਂ ਨੇ ਡਿਲੂਟ ਕਰਨਾ ਚਾਹਿਆ ਔਰ ਜਿਹੜੀ ਸੈਕੂਲਰ ਸੋਚ ਸੀਗੀ ਹਿੰਦੁਸਤਾਨ ਦੇ ਲੋਕਾਂ ਦੀ ਉਹਨੂੰ ਮਾਰਨਾ ਚਾਹਿਆ। ਸੋ ਇਸ ਕਰਕੇ ਰਾਹੁਲ ਗਾਂਧੀ ਜੀ ਨੇ ਇਹ ਗੱਲ ਕਹੀ ਹੈ ਕਿ ਕੋਈ ਵਿਅਕਤੀ ਵੀ ਸੁਰੱਖਿਅਤ ਇਸ ਦੇਸ਼, ਇਸ ਬੀਜੇਪੀ ਦੀ ਸਰਕਾਰ 'ਚ ਨਹੀਂ ਹੈ।
ਤੇ ਰਾਜਾ ਜੀ, ਇੱਕ ਕਨਈਆ ਮਿੱਤਲ ਕਾਂਗਰਸ ਦੇ ਵਿੱਚ ਆ ਰਹੇ ਸੀ, ਉਹ ਕੀ ਗੱਲਬਾਤ ਹੋਈ ਜੀ?
ਠੀਕ ਹੈ।
ਫਿਰ ਪਲਟੀ ਖਾ ਕੇ ਕੋਈ ਕੀ ਗੱਲਬਾਤ ਹੋਈ ਹਾਂਜੀ?
ਤਾਂ ਕਨਈਆ ਮਿੱਤਲ ਜੀ ਨੂੰ ਪੁੱਛੋ, ਕਨਈਆ ਮਿੱਤਲ ਸਾਹਿਬ ਨੂੰ ਪੁੱਛਿਓ ਨਾ, ਮੈਨੂੰ ਇਸ ਬਾਰੇ ਕੀ ਪਤਾ।
ਕਾਂਗਰਸ ਚ ਆ ਰਹੇ ਸੀ ਨੇ ਜੀ, ਤਾਂ ਫਿਰ ਮੈਂ ਕਿਹਾ ਜੀ ਕਾਂਗਰਸ ਤੋਂ ਕੋਈ ਗੱਲਬਾਤ ਹੋਈ ਜੀ ਫਿਰ?
ਜਦੋਂ ਆ ਰਹੇ ਹੋਣਗੇ ਕਨਈਆ ਮਿੱਤਲ ਜੀ ਬਾਰੇ ਤੁਹਾਨੂੰ ਜ਼ਰੂਰ ਜਾਣਕਾਰੀ, ਪਹਿਲਾਂ ਮੈਨੂੰ ਆਪਦਾ ਨੰਬਰ ਦੇ ਦਿਓ, ਤੁਹਾਨੂੰ ਮੈਂ ਸਾਥ।
ਆ ਰਹੇ ਨੇ ਜੀ, ਕਿਵੇਂ ਫਿਰ? ਠੀਕ ਹੈ ਜੀ। ਤੇ ਸਰ, ਇੱਕ ਆਪਣਾ ਇਹ ਸੁਨਾਮ ਦਾ ਵੀ ਇੱਕ ਕਰੋ ਜੀ ਮਸਲਾ ਹੱਲ ਕਾਂਗਰਸ ਦਾ।
ਕੀ ਮਸਲਾ?
ਗੁੱਟਬਾਜੀ ਬਹੁਤ ਜ਼ਿਆਦਾ ਜੀ, 15 ਅਗਸਤ ਦਿਨ ਵਾਲੇ ਝੰਡਾ ਲਹਿਰਾਉਣ ਦੇ ਪਿੱਛੇ ਲੜ ਪਏ ਜੀ।
ਇਹ ਬਾਰ-ਬਾਰ ਤੁਸੀਂ ਆਉਂਦੇ ਹੋ ਜੀ, ਤੁਸੀਂ ਚਲੇ ਜਾਂਦੇ ਹੋ, ਪਰ ਇਹ ਸਮਝੌਤਾ ਨਹੀਂ ਕਰਾ ਸਕਦੇ
ਤੁਸੀਂ ਯਾਰ ਇਹ ਤਾਂ ਝੰਡਾ ਲਹਿਰਾਉਣ ਪਿੱਛੇ ਲੜ ਰਹੇ ਹੈ।
ਆ ਸਾਰੀ ਕਾਂਗਰਸ
ਤੁਸੀਂ ਆਪ ਮਾਈਕ ਤੇ ਪਹਿਲਾਂ ਬਾਈਟ ਲੈਣ ਪਿੱਛੇ ਲੜ ਪੈਂਦੇ ਹੋ ਵੀ ਯਾਰ ਮੈਂ ਪਹਿਲਾਂ ਕੈਮਰਾ ਲਾਉਣਾ। ਸੋ ਇਹ ਨਹੀਂ, ਇਹ ਸੁਭਾਵਿਕ ਹੈ, ਮਾੜਾ ਮੋਟਾ ਜਿਹੜਾ ਊਚ ਨੀਚ ਹੋਣਾ ਕੋਈ ਐਸੀ ਗੱਲ ਨਹੀਂ।
ਵੀ ਸੁਧਾਰ ਹੋ ਨਹੀਂ ਸਕਦਾ ਜੀ। ਕਹਿੰਦਾ
ਮੈਨੂੰ ਦੱਸ ਦਿਓ ਕਿਹੜੀ ਪਾਰਟੀ ਦੇ ਵਿੱਚ ਜਾਂ ਕਿਹੜੇ ਪਰਿਵਾਰ ਦੇ ਵਿੱਚ ਇਹ ਗੱਲ ਨਹੀਂ ਆ। ਆਮ ਆਦਮੀ ਪਾਰਟੀ ਦੇ ਵਿੱਚ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਸਭ ਕੁਝ ਠੀਕ ਠਾਕ ਹੈ?
ਉਹ ਗੱਲ ਠੀਕ। ਉਹ ਪਤਾ ਕੀ ਹੈ ਜੀ, ਲੰਬੇ ਸਮੇਂ ਤੋਂ ਹੀ ਸੁਨਾਮ 'ਚ ਮਾੜਾ ਪ੍ਰਭਾਵ ਪੈ ਰਿਹਾ ਜੀ, ਤਾਂ ਕਰਕੇ ਗੱਲ ਕਰ ਰਿਹਾ।
ਅਮਨ ਅਰੋੜਾ, ਨਹੀਂ, ਮੈਂ ਤੁਹਾਨੂੰ ਇਹ ਕਹਿ ਰਿਹਾ ਹਾਂ ਕਿ this is everywhere.
ਤੁਸੀਂ ਨਵੇਂ ਪ੍ਰਧਾਨ ਬਣੇ ਹੋ ਵੀ ਇਹ ਮਸਲਾ ਥੋੜ੍ਹਾ ਜਿਹਾ ਹੱਲ ਕਰਕੇ ਜਾਓ, ਸੁਨਾਮ 'ਚ ਕੁਝ ਗੱਲ ਬਣੇ।
ਉਹ ਯਾਰ ਤੂੰ ਪੋਜ਼ਿਟਿਵ ਹੀ ਗੱਲ ਕਰਨਾ, ਕਾਂਗਰਸ ਦੀ 7 ਸੀਟਾਂ ਜਿੱਤੇ, ਤੂੰ ਤਾਂ ਕਾਂਗਰਸ ਦੀ ਇੱਕ ਗੱਲ ਫੜ ਕੇ ਬੈਠ ਗਿਆ।
ਤੁਹਾਡੀ ਸਾਰਾ ਤੁਹਾਡੀ ਪੋਜ਼ਿਟਿਵ ਵਾਲੀ ਗੱਲ ਕਰ ਰਿਹਾ ਹੈਗਾ।
ਫਿਰ ਇਹ ਬਿਨਾਂ ਕੈਮਰੇ ਤੋਂ ਕਰਦੇ, ਬਿਨਾਂ ਕੈਮਰੇ ਤੋਂ ਕਰਦੇ ਅਗਰ ਕੋਈ ਸੁਝਾਅ ਦਿੰਦੇ ਸੀ, ਕੈਮਰੇ ਦੀ ਰਿਕਾਰਡਿੰਗ 'ਚ ਨਹੀਂ ਕਰਨਾ ਸੀ।
ਜੇ ਅੱਜ ਵਧੀਆ ਇੱਥੇ ਮੀਟਿੰਗ ਕਰਕੇ ਜਾਓ, ਸਾਰੇ ਆਏ ਹੋਏ ਨੇ। ਹਾਂਜੀ
ਜੇ ਕੋਈ ਸੁਝਾਅ ਦੇਣਾ ਹੋਵੇ ਉਹ ਕੈਮਰੇ ਦੀ ਰਿਕਾਰਡਿੰਗ 'ਚ ਨਹੀਂ ਬ੍ਰਦਰ ਦਿੰਦੇ, ਉਹਨੂੰ ਬਿਨਾਂ ਕੈਮਰੇ ਤੋਂ ਦਿੰਦੇ ਆ।
ਹਾਂਜੀ ਹਾਂਜੀ ਹਾਂ ਹਾਂ, ਉਹ ਤੁਸੀਂ ਕਰ ਲਓ ਜੀ ਮੀਟਿੰਗ, ਆਪਾਂ ਬਾਅਦ 'ਚ ਗੱਲ ਕਰਾਂਗੇ।
ਆ ਸਾਰੇ ਇਕੱਠੀ ਬੈਠੀ ਹੈ ਕਾਂਗਰਸ।
ਸਰ, ਹਰਿਆਣੇ ਦੇ ਵਿੱਚ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਹੋਇਆ ਜੀ, ਕੀ ਕਾਂਗਰਸ ਲਈ ਇਹ ਚੰਗਾ ਜੀ?
ਬਹੁਤ ਅੱਛੀ ਗੱਲ ਹੈ, ਚੰਗਾ ਨਹੀਂ ਹੈ, ਬਹੁਤ ਚੰਗਾ ਹੈ। ਸਾਡੀ ਸਰਕਾਰ ਆਈ ਹੈ, ਇਹ ਸਾਡਾ ਇਹ ਵੀ ਸਹਾਰਾ ਲੈ ਕੇ ਉੱਥੋਂ ਨਿਕਲਣਾ ਚਾਹੁੰਦੇ ਹੈ। ਇਹਨਾਂ ਦੀਆਂ 2-2 ਹਜ਼ਾਰ ਤੋਂ ਵੋਟਾਂ ਵੱਧ ਨਹੀਂ ਪੈਣੀਆਂ। ਇਹ ਚਾਹੁੰਦੇ ਸੀ ਵੀ ਸਾਨੂੰ 2-3 ਸੀਟਾਂ ਦੇ ਦੇਣ, ਇਹਨੇ ਨਾਲ ਅਸੀਂ ਆਪਦਾ ਡਮਰੂ ਚਲਾ ਦਿਆਂਗੇ ਵੀ ਸਾਡੀਆਂ 3 ਸੀਟਾਂ ਆਈਆਂ, ਬਾਕੀ ਤਾਂ ਕਾਂਗਰਸ ਦੀਆਂ ਸੀਟਾਂ ਅਸੀਂ ਜਿਤਾਈਆਂ। ਸੋ ਇਹ ਬਹੁਤ ਚੰਗਾ ਕੰਮ ਕੀਤਾ ਕੇਂਦਰ ਸਾਡੀ ਲੀਡਰਸ਼ਿਪ ਨੇ ਔਰ ਹੁੱਡਾ ਸਾਹਿਬ ਨੇ, ਨਹੀਂ ਤਾਂ ਇਹਨਾਂ ਨੇ ਕੰਮ ਚਲਾ ਦੇਣਾ ਸੀ। ਹੁਣ ਇਹਨਾਂ ਨੂੰ ਪੈਣੀਆਂ 2-2 ਹਜ਼ਾਰ ਵੋਟ, 2100 ਕਿਤੇ ਪਈ ਤਾਂ ਤੂੰ ਮੇਰੇ ਨਾਲ ਆ ਕੇ ਤੁਸੀਂ ਮੇਰੇ ਨਾਲ ਗੱਲ ਕਰ ਲੈ, 2000 ਅੰਡਰ 2000।
ਗਿੱਦੜਬਾਹਾ ਦੀ ਕੀ ਪੋਜੀਸ਼ਨ ਹੈ ਜੀ ਹੁਣ ਇੱਧਰ ਹੋਊਗੀ ਜੀ?
ਇਹ ਤਾਂ ਜਦੋਂ ਸਿੰਗ ਫਸਣਗੇ ਉਦੋਂ ਹੀ ਦੱਸੂਗਾ, ਪਹਿਲਾਂ ਕਿਵੇਂ ਦੱਸ
ਨਾਲ ਤਿਆਰੀ ਤਾਂ ਪਹਿਲਾਂ ਕਰਨੀ ਪੈਂਦੀ ਹੈ। ਹੁਣ ਅਮਨ ਅਰੋੜਾ ਸਾਡੇ ਉੱਤੇ ਬਣ ਗਏ ਜੀ
ਤਿਆਰੀ ਹੈ, ਤਿਆਰੀ।
ਕੱਲ ਦੇ ਮੌਸਮ ਬਾਰੇ ਤੁਹਾਨੂੰ ਕੀ ਪਤਾ ਹੈ, ਬਾਰਿਸ਼ ਹੋਏਗੀ ਕਿ ਨਹੀਂ ਹੋਏਗੀ।
ਇੰਚਾਰਜ,
ਸੋ ਇਹ ਮੈਂ ਮੌਕੇ ਤੇ ਨੈਟ ਵੀ ਕਈ ਵਾਰੀ ਗਲਤ ਹੋ
ਉਹ ਤਾਂ ਨੈੱਟ ਤੇ ਆ ਜਾਂਦੇ ਜੀ।
ਕਹਿੰਦੇ ਨੇ ਵੀ ਨੈਟ ਤੇ ਝੂਠ।
ਜਾਂਦਾ।
ਵੜਿੰਗ ਸਾਹਿਬ, ਪੰਚਾਇਤੀ ਚੋਣਾਂ ਨੂੰ ਲੈ ਕੇ ਕਿਸ ਤਰ੍ਹਾਂ ਕਾਂਗਰਸ ਦੀ ਤਿਆਰੀ ਹੈ ਜੀ?
ਸੋ ਕਾਂਗਰਸ ਦੀ ਤਿਆਰੀ ਇਸ ਤਾਂ ਮੁੱਠੀਆਂ 'ਚ ਥੁੱਕੀ ਫਿਰਦੇ ਆ ਜਿੱਦੇ ਦੇ ਆ, ਲੇਕਿਨ ਇਹ ਲੇਟ ਤੇ ਲੇਟ ਤੇ ਲੇਟ। ਹੁਣ ਕਿਹਾ ਵੀ 5 ਨੂੰ, ਹੁਣ ਫੇਰ ਰੋਸਟਰ ਬਣਾਉਣ ਥੱਲੇ ਭੇਜਤਾ, ਟਾਈਮ ਪਾਸ ਕਰ ਰਿਹਾ। ਤੁਸੀਂ ਦੇਖੋ ਮਾਨ ਸਾਹਿਬ ਕਿੰਨਾ ਚਲਾਕ ਆਦਮੀ, ਮੁੱਖ ਮੰਤਰੀ ਪੰਜਾਬ, ਕਿਹਾ ਕਿ ਸਾਡੇ ਸਿੰਬਲ ਤੇ ਕੋਈ ਚੁਣਾਵ ਨਹੀਂ ਲੜ ਸਕਦਾ। ਕਦੇ ਵੀ ਪੰਚਾਇਤੀ ਚੋਣਾਂ ਸਰਪੰਚੀ ਤੇ ਮੈਂਬਰ ਦੀਆਂ ਕਦੇ ਸਿੰਬਲ ਤੇ ਨਹੀਂ ਹੋਈਆਂ, ਲੇਕਿਨ ਇਹ ਕੈਬਨਿਟ 'ਚ ਕਿਉਂ ਲੈ ਕੇ ਆਏ ਪਤਾ ਤੁਹਾਨੂੰ? ਕਿ ਯਾਰ ਕਿਤੇ ਕੋਈ ਇੱਕ ਅੱਧਾ ਬੰਦਾ ਜਿਹੜਾ ਮੈਂਬਰ, ਹਾਂ ਆਪਦੀ ਮਰਜ਼ੀ ਨਾਲ ਕੋਈ ਝਾੜੂ ਨਿਸ਼ਾਨ ਲੈ ਸਕਦਾ ਹੈ। ਇਹਨਾਂ ਨੇ ਆਖਿਆ ਵੀ ਜੇ ਝਾੜੂ ਨਿਸ਼ਾਨ ਲੈ ਗਿਆ ਤੇ ਉਹ ਸਾਰੇ ਹਾਰ ਗਏ ਤਾਂ ਉਹ ਸਾਡੇ ਪੇਟੇ ਪੈ ਜਾਣਗੇ। ਮਤਲਬ ਕਿ ਇਹ ਡਰ ਸਤਾ ਰਿਹਾ। ਪਹਿਲਾਂ ਤਾਂ ਪੰਚਾਇਤ ਚੋਣਾਂ ਹੀ ਲੇਟ ਕਰਾਉਣੀਆਂ, ਇਹ ਅੰਦਰਲਾ ਡਰ ਹੈ। ਫੇਰ ਪੰਚਾਇਤ ਚੋਣਾਂ ਨੂੰ ਇਹ ਕਹਿ ਦੇਣਾ ਕਿ ਸਾਡਾ ਸਿੰਬਲ, ਇਹਦੇ ਪਿੱਛੇ ਕੈਬਨਿਟ ਬੁਲਾਈ ਔਰ ਮਤਾ ਪਾਸ ਕੀਤਾ। ਅਸੀਂ ਤਾਂ ਕਦੇ ਨਹੀਂ ਕੀਤਾ ਕੈਬਨਿਟ 'ਚ ਮਤਾ ਪਾਸ, ਨਾ ਅਕਾਲੀਆਂ ਨੇ ਕਦੇ ਕੀਤਾ ਸੀ। ਇਹ ਪਹਿਲੀ ਸਰਕਾਰ ਹੈ ਜਿਹਨੇ ਕਿਹਾ ਵੀ ਮੇਰਾ ਝਾੜੂ ਸਿੰਬਲ ਹੀ ਨਹੀਂ ਲੈ ਸਕਦੇ। ਕਿਉਂ ਬਈ?
ਕਿਉਂਕਿ ਹੁਣ ਜਿਹੜੇ ਜਿੱਤ ਗਏ ਗਿਣਤੀ ਤਾਂ ਹੋਣੀ ਨਹੀਂ। ਸਾਡੇ ਵੀਡੀਓ ਉਹਨਾਂ ਨੂੰ ਸਾਰਿਆਂ ਨੂੰ ਘੇਰ ਲਿਆਉਣਗੇ ਤੇ ਕਹਿਣਗੇ ਵੀ ਆ ਪੰਚਾਇਤੀ ਚੋਣਾਂ ਆਮ ਆਦਮੀ ਪਾਰਟੀ ਜਿੱਤੀ। ਕਿਉਂ ਨੇਰੇ 'ਚ ਗੱਲਾਂ ਕਰਦੇ ਹੋ? ਇਹ ਨੇਰੇ ਦੀਆਂ ਗੱਲਾਂ ਨੇ ਤਾਂ ਤੁਹਾਨੂੰ ਮਾਰਿਆ ਹੈ। 7 ਸੀਟਾਂ ਕਾਂਗਰਸ ਜਿੱਤੀ ਹੈ, ਜਿੱਥੇ ਦਬਾਅ ਨਹੀਂ ਸੀ, ਜਿੱਥੇ ਤੁਸੀਂ 50 ਕਰੋੜ ਰੁਪਇਆ ਲਾ ਦਿਓ ਇੱਕ ਹਲਕੇ ਤੇ, ਤੇ ਸਭ ਕੁਝ ਤਹਿਸ ਨਹਿਸ ਕਰ ਦਿਓ। ਹੁਣ ਅਗਲੀ ਵਾਰੀ ਜਦੋਂ 2027 ਚ ਚੋਣਾਂ ਹੋਣਗੀਆਂ ਤੇ ਜਿਹੜਾ ਉਹ ਮਹਿੰਦਰ ਭਗਤ ਜਿੱਤਿਆ ਵਿਚਾਰਾ, ਉਹ ਕਿੱਥੋਂ ਲਾਊਗਾ 50 ਕਰੋੜ? ਉਹਦੇ ਡੱਬੇ 'ਚ 5000 ਵੋਟ ਨਹੀਂ ਨਿਕਲਣੀ, ਲਿਖ ਲਾ ਗੱਲ। ਉਹਦਾ ਕਾਰਨ ਇਹ ਸੀ, ਤੁਸੀਂ ਕਿਹਾ ਮੈਂ ਜਲੰਧਰ ਰਹੂੰਗਾ, ਜਲੰਧਰ ਹੁਣ ਮੇਰੀ ਰਾਜਧਾਨੀ ਹੈ। ਉਹ ਕਾਂਗਰਸ ਇਹ ਜਿਹੜਾ ਚੰਡੀਗੜ੍ਹ ਸਾਨੂੰ ਦਿੱਤਾ ਸੀ ਪੰਜਾਬ ਦੇ ਲੋਕਾਂ ਨੂੰ ਵੀ ਉੱਥੇ ਰਹੋ ਤੇ ਪੰਜਾਬ ਦੀਆਂ, ਤੁਸੀਂ ਤਾਂ ਉਹਦਾ ਹੱਕ ਹੀ ਛੱਡਦੇ ਜਾਂਦੇ ਹੋ ਵੀ ਜਲੰਧਰ ਰਿਹਾ ਕਰੂੰਗਾ, ਪਰ ਰਹਿਣਾ ਕਿਹਨੇ? ਜਿੱਥੇ ਜਾਂਦੇ ਆ ਮਾਨ ਸਾਹਿਬ ਇੱਕ ਹਰਾ ਪੈਨ ਦੇ ਆਉਂਦੇ, ਜਿਹੜਾ ਲੜਦਾ ਲੈ ਵੀ ਹੁਣ ਤੈਨੂੰ ਤਾਕਤ ਇੱਕ ਹਰਾ ਪੈਨ, ਹਰੇ ਪੈਨ ਦੀ ਸਿੱਧਾ ਰੇਨੋਲਡ ਕੰਪਨੀ ਨਾਲ ਪਾ ਲਿਆ। ਮੈਂ ਕਿਹਾ 6 ਲਾਉਣੇ ਕਿਹੜੇ ਆ ਜਿਹੜੇ ਨਵੇਂ ਬਣਾਉਣੇ ਆ, ਇਹ ਦੱਸੋ ਪਹਿਲਾਂ।
ਰਾਜਾ ਜੀ, ਆਪਣੇ ਅਕਾਲੀ ਜਿਹੜੇ ਸਾਬਕਾ ਮੰਤਰੀ ਨੇ ਜਾਂ ਸੁਖਬੀਰ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਜੀ ਤਲਬ
ਸਾਰੇ ਸਵਾਲ ਤੁਸੀਂ ਪੁੱਛ ਰਹੇ, ਕੋਈ ਹੋਰ ਨੂੰ ਦੇਣਾ ਕਿ ਨਹੀਂ?
Thank you sir, thank you.
ਕੀਤਾ ਜਾ ਰਿਹਾ, ਉਹਨੂੰ ਕਿਸ ਤਰ੍ਹਾਂ ਲੈ ਰਹੇ ਹੈਗੇ ਤੁਸੀਂ?
ਚਲੋ ਬਈ।
ਮੈਨੂੰ ਇਹ ਲੱਗਦਾ ਕਿ ਨਵੀਂ ਗੱਲ ਦੱਸਣ ਲੱਗੇ।
ਹਾਂਜੀ।
ਮੈਨੂੰ ਕਿਸੇ ਨੇ ਅੱਜ ਖਬਰ ਦਿੱਤੀ ਹੈ ਕਿ ਜਿਹੜਾ ਅਕਾਲ ਤਖਤ ਹੁਣ ਇਹ ਹੁਕਮਨਾਮਾ ਜਾਰੀ ਕਰੇਗਾ ਜਾਂ ਕੋਈ ਹੁਕਮਨਾਮਾ ਜਾਂ ਸੌਰੀ ਮੈਂ ਮਾਫੀ ਚਾਹੁੰਦਾ ਵੀ ਕੋਈ ਫਰਮਾਨ ਜਾਰੀ ਕਰੇਗਾ ਵੀ ਸੁਖਬੀਰ ਸਿੰਘ ਬਾਦਲ 2 ਸਾਲਾਂ ਵਾਸਤੇ ਇਲੈਕਸ਼ਨ ਨਹੀਂ ਲੜਨਗੇ, ਕਿਉਂਕਿ ਅਸੀਂ ਤਾਂ ਕਹੀ ਜਾਂਦੇ ਵੀ ਗਿੱਦੜਬਾਹੇ ਆਓ।
ਫਰਮਾਨ।
ਇਹ ਉਹਨੂੰ ਕੱਢਣਾ ਅਕਾਲ ਤਖਤ ਕੱਢੇਗਾ। ਮੈਂ ਇਹ ਕਹਿਣਾ ਵੀ ਜੇ ਅਕਾਲ ਤਖਤ ਨੇ ਬਈ ਸਜ਼ਾ ਹੀ ਦੇਣੀ ਹੈ, ਕਿਉਂਕਿ ਪਹਿਲਾਂ ਵਾਲੀ ਤਾਂ ਕਿਸੇ ਨੇ ਮੰਨੀ ਨਹੀਂ। ਅਸੀਂ ਤਾਂ ਰੋਜ਼ ਜੁੱਤੇ ਝਾੜਦੇ ਹਾਂ ਉਸ ਦਰ ਦੇ, ਅਸੀਂ ਤਾਂ ਉਸ ਦਰ ਦੇ ਕੂਕਰ ਹੈ। ਪਹਿਲਾਂ ਤਾਂ 10-12 ਸਾਲਾਂ ਬਾਅਦ ਅਕਾਲ ਤਖਤ ਸਾਹਿਬ ਨੂੰ ਯਾਦ ਆਇਆ ਕਿ ਹੁਣ ਇਹਨੂੰ ਤਨਖਾਹੀਆ ਕਰਾਰ ਦੇਣਾ, ਕਿਉਂਕਿ ਅਲਟੀਮੇਟਲੀ ਤਾਂ ਉਹ ਫਰਮਾਨ ਵੀ ਇੱਧਰੋਂ ਜਾਂਦਾ ਵੀ ਯਾਰ ਹੁਣ ਫਸ ਗਏ, ਹੁਣ ਤੁਸੀਂ ਸਾਨੂੰ ਤਨਖਾਹੀਆ ਕਰਾਰ ਦੇ ਦਿਓ ਤੇ ਅਸੀਂ ਸੇਵਾ ਕਰ ਜਾਂਦੇ ਹਾਂ, ਖਬਰਾਂ ਲੋਕ ਮਾਫ ਕਰਦੇ, ਪਰ ਉਹ ਮਾਫੀ ਕੋਈ ਗਲਤੀ ਦੀ ਹੁੰਦੀ ਹੈ, ਗੁਨਾਹਾਂ ਦੀ ਥੋੜੀ ਹੁੰਦੀ ਹੈ। ਮੈਂ ਇਹ ਕਹਿਣਾ ਚਾਹੁੰਦਾ ਵੀ 2 ਸਾਲ ਨਾ ਕਰਿਓ, ਫੇਰ ਤਾਂ ਝੂਠਾ ਲੱਗੂਗਾ ਲੋਕਾਂ ਨੂੰ ਵੀ ਇਹ ਤਾਂ ਬਾਈ ਇਲੈਕਸ਼ਨ ਤੋਂ ਚੋਣਾਂ ਤੋਂ ਬਚਣ ਦੇ ਮਾਰੇ ਨਹੀਂ ਕੀਤਾ। ਤੁਸੀਂ ਕਹਿ ਦਿਓ ਵੀ ਹੁਣ ਇਹ 2027 28 ਚ ਚੋਣ ਲੜਨਗੇ, 27 ਤੱਕ ਇਹਨਾਂ ਨੂੰ ਨਹੀਂ ਲੜਾਉਂਦੇ, ਫੇਰ ਤਾਂ ਮੈਂ ਮੰਨਾਂ ਵੀ ਵਾਕਿਆ ਹੀ ਅਕਾਲ ਤਖਤ ਸਾਹਿਬ ਦਾ ਇਹ ਸਹੀ ਫਰਮਾਨ ਆਇਆ ਕਿ ਇਹਨਾਂ ਨੂੰ ਵਾਕਿਆ ਹੀ ਸਜ਼ਾ ਦਿੱਤੀ ਹੈ ਵੀ 2027 ਵੀ ਨਹੀਂ ਚੁਣਾਵ ਲੜਨਗੇ ਇਹ ਤੇ ਹੁਣ ਵੀ ਨਹੀਂ ਕੋਈ ਲੜਨਗੇ, ਫੇਰ ਤਾਂ ਮੰਨੀਏ ਵੀ ਸਜ਼ਾ ਹੋਈ। ਇਹ ਹੋਰ ਕਾਹਦੀ ਸਜ਼ਾ ਹੋਈ? ਕਿਉਂ ਗੋਂਗਲੂਆਂ ਤੋਂ ਮਿੱਟੀ ਝਾੜਦੇ ਹੋ? ਕਿਉਂ ਲੋਕਾਂ ਨੂੰ ਅੱਖਾਂ ਦੇ ਵਿੱਚ ਘੱਟਾ ਪਾਉਂਦੇ ਹੋ? ਅੱਜ ਕੱਲ੍ਹ ਪੰਜਾਬ ਦੇ ਲੋਕ ਸਾਡੇ ਨਾਲੋਂ ਵੱਧ ਸਿਆਣੇ ਆ। ਪੱਤਰਕਾਰ ਸਾਹਿਬ, ਕਈ ਵਾਰੀ ਜਦੋਂ ਤੁਸੀਂ ਸਵਾਲ ਜ਼ਿਆਦਾ ਪਤਾ ਲੱਗ ਪੁੱਛਣ ਲੱਗ ਪੈਂਦੇ ਹੋ, ਦੂਜਿਆਂ ਨੂੰ ਸਮਝ ਆ ਜਾਂਦੀ ਹੈ ਵੀ ਕਿਸੇ ਨੇ ਸਿਖਾ ਕੇ ਭੇਜਿਆ। ਪਰ ਮੇਰੇ ਕਹਿਣ ਦਾ ਮਤਲਬ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਤੇ ਬਹੁਤ ਮਿਹਰਬਾਨੀ, ਧੰਨਵਾਦ।